मेरा नाम तो राम रतन। पहला मैं डॉक्टर साहब का धन्यवाद करता हूँ। मैं आए थे यहाँ पर तो हमारे जो भाई था ना, वो चाचे के मुंडे, वो झगड़ा कर लेते था फ़ोन पे किसी अति की वजह से, तो उसको करके उसको लेकर आए तो फटाफट मैं आए थे दियोल हॉस्पिटल लेके चलो डॉक्टर साहब के पास। तो डॉक्टर साहब आया था, पूरा कंडीशन मेरा ख़राब था मरीज़ का, तो फटाफट डॉक्टर साहब ने इलाज करवाया, तो ट्रीटमेंट किया, तो भर्ती किया इमरजेंसी में, तो ठीक है, अभी बहुत सुधार है। मैं तो यही धन्यवाद करता हूँ डॉक्टर साहब के, विश्व उंगली से पैर पड़ता हूँ कि बहुत अच्छा इलाज किया, बहुत अच्छा ट्रीटमेंट किया, जो हमारे मरीज़ को बचा लिया हुआ, मेरा भाई को।
जब आप आए थे तब क्या कंडीशन थी उसकी?
बहुत बुरा हाल था, मैंने कि उम्मीद नहीं था बचने के लिए कि हमारे भाई बच सकते हैं।
कैसा भी ट्रीटमेंट कैसे किया उन्होंने?
ट्रीटमेंट सही किया है सर जी, सारा इलाज सही किया हुआ है, इमरजेंसी में सारा कुछ जो होते हैं डॉक्टर का अपना जो फ़र्ज होता है वो सारा निभाया सर जी।
अभी क्या कंडीशन है?
अभी बहुत बढ़िया सर जी, चलने फिरने के लिए काबिल बना दिया है, रोटी पानी सारे खा रहा है अभी मेरा मरीज, बहुत बढ़िया सर, कंडीशन बहुत अभी चंगा है सर जी। जिसको बोलते हैं ना कि फ्रेश हो गया, वो फ्रेश हो गया हुआ सर जी।
कैसा लग रहा है?
अभी बहुत अच्छा लग रहा है सुन के सर जी। हॉस्पिटल का नाम भी पहले भी आए हुए हैं तो पहले भी सही हुआ था मरीज, अभी भी सही हुआ सर जी। ये दूसरा बार आ चुका हूँ सर जी मैं।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਨਿਪੁੰਨ ਸੈਣੀ ਹੈ। ਮੈਂ ਦਿਓਲ ਹਸਪੀਟਲ ਵਿੱਚ as an anaesthetist and critical care physician ਹਾਂ। ਅਹ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਸਾਡੇ ਕੋਲ ਇੱਕ ਮਰੀਜ਼ ਆਇਆ ਜਿਹਨੇ ਫਾਂਸੀ ਲੈਣ ਦੀ ਕੋਸ਼ਿਸ਼ ਕੀਤੀ। ਅਹ ਜਦੋਂ ਮਰੀਜ਼ ਸਾਡੇ ਕੋਲ ਐਮਰਜੈਂਸੀ ਵਿੱਚ ਆਇਆ, ਤਦੋਂ ਮਰੀਜ਼ ਲਗਾਤਾਰ ਦੌਰੇ ਪੈ ਰਹੇ ਸੀ ਮਰੀਜ਼ ਨੂੰ, ਤੇ ਮਰੀਜ਼ ਹੋਸ਼ ਵਿੱਚ, ਪੂਰੇ ਹੋਸ਼ ਵਿੱਚ ਨਹੀਂ ਸੀਗਾ, ਜਿਹਦੇ ਪ੍ਰਾਇਮਰੀ ਕੇਅਰ ਲਈ ਅਸੀਂ ਮਰੀਜ਼ ਨੂੰ ਇੱਕਦਮ ਅ, ਸਾਹ ਵਾਲੀ ਮਸ਼ੀਨ ਤੇ ਪਾਇਆ, ਤਾਂ ਕਿ ਜਿਹੜੇ ਦੇ ਲਗਾਤਾਰ ਦੌਰੇ ਪੈ ਰਹੇ ਹੋਣ ਤੇ ਮਰੀਜ਼ ਨੇ ਕੁਝ ਵੀ ਖਾਧਾ ਹੈ ਉਹ ਸਾਰਾ ਉਹਦੇ ਛਾਤੀ ਵਿੱਚ ਜਾ ਸਕਦਾ ਹੈ, ਜਿਹਦੇ ਨਾਲ ਉਹਦੀ ਇਨਫੈਕਸ਼ਨ ਹੋ ਸਕਦੀ ਹੈ ਤੇ ਹੋਰ ਮਰੀਜ਼ ਦੇ ਕੌਨ- ਇੱਕ ਲਗਾਤਾਰ ਦੌਰਿਆਂ ਕਰਕੇ ਸਿਰ ਦੀ ਦਿੱਕਤ ਹੋਰ ਵੱਧ ਸਕਦੀ ਹੈ। ਜਿਹੜਾ ਉਹਨੂੰ ਆਕਸੀਜਨ, ਟਾਈਮਲੀ ਆਕਸੀਜਨ ਸਿਰ ਨੂੰ ਨਾ ਮਿਲੇ ਤੇ ਉਹਦੇ ਨਾਲ ਦਿੱਕਤ ਹੋਰ ਵੱਧ ਸਕਦੀ ਹੈ। ਉਹਨੂੰ ਪ੍ਰੀਵੈਂਟ ਕਰਨ ਲਈ ਅਸੀਂ ਉਹ ਮਰੀਜ਼ ਨੂੰ ਇੱਕਦਮ ਸਾਹ ਵਾਲੀ ਮਸ਼ੀਨ ਤੇ ਪਾਇਆ ਤੇ ਨਾਲ ਹੀ ਮਰੀਜ਼ ਦਾ ਥੋੜਾ ਬੀਪੀ ਘਟ ਰਿਹਾ ਸੀ ਤੇ ਉਹਨਾਂ ਨੂੰ ਆਈਨੋਟ੍ਰੋਪ ਸਪੋਰਟ ਦੀ ਰਿਕੁਆਇਰਮੈਂਟ ਸੀ ਤੇ ਉਹਨੂੰ ਅਸੀਂ ਆਈਨੋਟ੍ਰੋਪ ਚਲਾਏ। ਦੋ ਦਿਨ ਅਸੀਂ ਮਰੀਜ਼ ਨੂੰ ਸਾਹ ਵਾਲੀ ਮਸ਼ੀਨ ਤੇ ਰੱਖਿਆ। ਮਰੀਜ਼ ਦਾ ਆਪਣਾ ਕੋਈ ਵੀ ਅ, ਹੱਥ ਪੈਰ ਜ਼ਿਆਦਾ ਨਹੀਂ ਹਿਲਾ ਪਾ ਰਿਹਾ ਸੀ। ਜਿੰਨੀ ਕੁ ਇੰਜਰੀ ਥੋੜੀ ਬਹੁਤ ਹੋਈ ਸੀ, ਉਹਨੇ ਦੋ ਕੁ ਦਿਨ ਮਰੀਜ਼ ਨਾਲ ਟਾਈਮ ਲਿਆ, ਹੌਲੀ ਹੌਲੀ ਮਰੀਜ਼ ਆਪਣੇ ਹੱਥ ਪੈਰ ਹਿਲਾਉਣ ਲੱਗ ਗਿਆ ਤੇ ਹੌਲੀ ਹੌਲੀ ਅਸੀਂ ਉਹਨੂੰ ਸਾਹ ਵਾਲੀ ਮਸ਼ੀਨ ਤੋਂ ਉਤਾਰਿਆ ਤੇ ਉਹਨੂੰ ਨਾਰਮਲ ਟਿਊਬ ਕੱਢ ਕੇ ਨਾਰਮਲ ਰੂਮ ਏਅਰ ਤੇ ਲੈ ਕੇ ਆਏ।
ਮੈਡਮ, ਦੱਸ ਦਿਓ ਜਿਵੇਂ।
ਆ ਦੇਖੋ, ਸਭ ਤੋਂ ਜ਼ਰੂਰੀ ਕੀ ਹੈ ਕਿ ਜੋ ਵੀ ਮਰੀਜ਼ ਸਾਡੇ ਕੋਲ ਐਮਰਜੈਂਸੀ ਚ ਆਉਂਦਾ ਹੈ, ਅਗਰ ਕੋਈ ਵੀ ਮਰੀਜ਼ ਟਾਈਮਲੀ ਸਾਡੇ ਕੋਲ ਐਮਰਜੈਂਸੀ ਚ ਪਹੁੰਚ ਰਿਹਾ ਹੈ, ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿੱਦਾਂ ਮੈਂ ਦੱਸਿਆ ਕਿ ਇਹ ਮਰੀਜ਼ ਲਗਾਤਾਰ ਦੌਰੇ ਪੈ ਰਹੇ ਸੀ, ਜਿਹਦਾ ਅਸਰ ਸਿੱਧਾ ਸਿਰ ਤੇ ਪੈਂਦਾ ਹੈ, ਸਿਰ ਦੀ ਸਪਲਾਈ ਰੁਕਦੀ ਹੈ, ਇਹਨੂੰ ਅਸੀਂ ਹਾਈਪੋਕਸਿਕ ਬ੍ਰੇਨ ਡੈਮੇਜ ਕਹਿੰਦੇ ਆ, ਉਹ ਹੋ ਸਕਦਾ ਸੀ। ਅਗਰ ਇਹ ਮਰੀਜ਼ ਜਿੱਦਾਂ ਸਾਡੇ ਕੋਲ ਪੰਦਰਾਂ ਦਸ ਪੰਦਰਾਂ ਮਿੰਟ ਮਰੀਜ਼ ਲੈ ਆਏ, ਅਗਰ ਇਹ ਮਰੀਜ਼ ਘੰਟਾ ਟਰੈਵਲ ਕਰਕੇ ਅੰਮ੍ਰਿਤਸਰ ਜਾਂਦਾ ਤਾਂ ਉਨੀ ਜਿਹੜੀ ਇੰਜਰੀ ਸੀਗੀ ਉਹ ਵੱਧ ਜਾਣੀ ਸੀ ਤੇ ਹੋ ਸਕਦਾ ਸੀ ਕਿ ਉਹ ਪੂਰੇ ਆਪਣੇ ਹੋਸ਼ ਵਿੱਚ ਵਾਪਸ ਨਾ ਆ ਪਾਉਂਦਾ।
ਜਿੰਨੀ ਜਲਦੀ ਮਰੀਜ਼ ਹਸਪਤਾਲ ਪਹੁੰਚੇਗਾ, ਉਨਾ ਉਹਦਾ ਟਾਈਮਲੀ ਟ੍ਰੀਟਮੈਂਟ ਸਟਾਰਟ ਹੋ ਸਕਦਾ ਹੈ ਤੇ ਉਹਦੀ ਇੰਪਰੂਵਮੈਂਟ ਬੈਟਰ ਹੁੰਦੀ ਹੈ, ਮਤਲਬ ਆਊਟਕਮ ਬਹੁਤ ਅੱਛਾ ਆਉਂਦਾ ਹੈ ਜਿੰਨੀ ਜਲਦੀ ਟ੍ਰੀਟਮੈਂਟ ਸਟਾਰਟ ਹੁੰਦਾ ਇੱਦਾਂ ਦੇ ਮਰੀਜ਼ ਦਾ। ਕੋਈ ਵੀ ਮਰੀਜ਼ ਹੈ, ਟਰੋਮਾ ਨਾਲ ਆ ਰਿਹਾ ਹੈ, ਬਲੀਡਿੰਗ ਹੋ ਰਹੀ ਹੁੰਦੀ ਹੈ ਮਰੀਜ਼ ਦੇ, ਤਾਂ ਤੁਸੀਂ ਉਹਨੂੰ ਟਾਈਮਲੀ ਹਸਪੀਟਲ ਲਿਆਓ ਤਾਂ ਅਸੀਂ ਉਹਨੂੰ ਬਲੱਡ ਦਈਏ, ਸਾਰਾ ਕੁਝ ਦਈਏ, ਉਹਨੂੰ ਰੀਸੈਸੀਟੇਟ ਟਾਈਮਲੀ ਕਰ ਲਈਏ। ਇਹੀ ਤੁਸੀਂ ਘੰਟੇ ਬਾਅਦ ਉਦੋਂ ਕੁਝ ਵੀ ਸਟਾਰਟ ਕਰੋਗੇ, ਜਿਹੜੀ ਲਾਸ ਹੋ ਕੇ ਬੀਪੀ ਘਟ ਜਾਂਦਾ ਹੈ, ਫਿਰ ਮਰੀਜ਼ ਦੀ ਅਲਟੀਮੇਟਲੀ ਕਈ ਵਾਰ ਡੈਥ ਵੀ ਹੋ ਜਾਂਦੀ ਹੈ ਓਲਡ ਏਜ ਵਿੱਚ, ਤੇ ਉਹ ਪ੍ਰੀਵੈਂਟ ਕਰ ਸਕਦੇ ਆ ਅਗਰ ਤੁਸੀਂ ਟਾਈਮਲੀ ਹਸਪਤਾਲ ਪਹੁੰਚ ਜਾਓ। ਸਾਡੇ ਕੋਲ ਚੌਵੀ ਚੌਵੀ ਇੰਟੂ ਸੱਤ ਹਮੇਸ਼ਾ ਡਾਕਟਰ ਅਵੇਲੇਬਲ ਹੈ। ਅਸੀਂ ਹਰ ਵਕਤ ਆਈਸੀਯੂ 'ਚ ਹਰ ਵਕਤ ਪੇਸ਼ੈਂਟ ਲਈ ਕੇਅਰ ਲਈ ਹਰ ਵਕਤ ਚੌਵੀ ਇੰਟੂ ਸੱਤ ਇੱਕ ਡਾਕਟਰ EMPLOYED ਹੁੰਦਾ ਹੈ। ਕੁਝ ਵੀ ਐਮਰਜੈਂਸੀ ਆਉਂਦੀ ਹੈ, ਅਸੀਂ ਉਹਨੂੰ ਦੇਖਣ ਲਈ ਅਵੇਲੇਬਲ ਹਾਂ ਹਰ ਵਕਤ।
ਸਰ, ਦੱਸ ਦਿਓ, ਪੇਸ਼ੈਂਟ ਆਇਆ ਇਹਦੀ।
ਪੇਸ਼ੈਂਟ ਆਇਆ ਸੀ, ਯੂਜੂਅਲੀ ਕੇਸ ਆਫ ਹੈਂਗਿੰਗ ਸੀ ਤੇ ਉਸ ਵਕਤ ਪੇਸ਼ੈਂਟ ਐਮ ਵਨ, ਐਮ ਵਨ ਦਾ ਮਤਲਬ ਹੈ ਕਿ ਉਹ ਕੋਮਾ ਵਿੱਚ ਸੀ ਤੇ ਉਹਨੂੰ ਨਾ ਨਾਲ ਮਲਟੀਪਲ ਸੀਜ਼ਰਸ, ਦੌਰੇ ਪੈ ਰਹੇ ਸੀ ਬਾਰ-ਬਾਰ, ਤੇ ਜਿਸ ਕਰਕੇ ਉਹਦੀ ਕੰਡੀਸ਼ਨ ਨਾਲ ਐਸਪੀਰੇਟ ਕੀਤਾ ਹੋਇਆ ਸੀ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ ਤੇ ਸਾਨੂੰ ਉਸ ਵਕਤ ਇਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ। ਤੇ ਨਾਲ ਹੀ ਆਪਾਂ ਨੇ ਸਾਰਾ ਇਨਵੈਸਟੀਗੇਟ ਕੀ ਕੀਤਾ ਕਿ ਇਹਦੀ ਕੋਈ ਦਿੱਕਤ ਜਾਂ ਕੋਈ ਪ੍ਰੋਬਲਮ ਤੇ ਨਹੀਂ ਹੈਗੀ, ਤੇ ਉਹਦੇ ਤੇ ਥੋੜਾ ਹਾਈਪੋਕਸਿਕ ਬ੍ਰੇਨ ਡੈਮੇਜ ਵੀ ਅ, ਲੱਗ ਰਿਹਾ ਸੀ। ਬਟ ਫਿਰ ਪ੍ਰੋਪਰ ਟਰੀਟਮੈਂਟ ਸਾਡੀ ਕ੍ਰਿਟੀਕਲ ਕੇਅਰ ਦੀ ਟੀਮ, ਡਾਕਟਰ ਦਲਜੀਤ, ਡਾਕਟਰ ਨਿਪੁੰਨ, ਡਾਕਟਰ ਹਰਿੰਦਰ, ਸਾਰਿਆਂ ਨੇ ਬੜਾ ਵਧੀਆ ਮੈਨੇਜ ਕੀਤਾ, ਆਈ ਬੀਇੰਗ ਅ ਨਿਊਰੋ ਸਰਜਨ। ਤੇ ਹੁਣ ਪੇਸ਼ੈਂਟ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ, ਪਰ ਤਿੰਨ ਤੋਂ ਚਾਰ ਦਿਨ ਸਾਨੂੰ ਇਹਨੂੰ ਵੈਂਟੀਲੇਟਰ ਤੇ ਰੱਖਣਾ ਪਿਆ, ਪਰ ਰੱਬ ਦੀ ਮਿਹਰ ਨਾਲ ਕੋਈ ਡੈਫਿਸਿਟ ਨਹੀਂ ਹੈ, ਹੱਥ ਪੈਰ ਹਿਲਾਉਂਦਾ ਪਿਆ ਪੇਸ਼ੈਂਟ ਤੇ ਮੂਵਮੈਂਟਸ ਇਹਦੀ ਜਾਣ ਆਪ ਸਾਰਿਆਂ ਨੂੰ ਪਛਾਣਦਾ, ਮੈਮਰੀ ਕੋਈ ਇੰਟੈਕਟ ਹੈਗੀ ਹੈ ਤੇ ਹੱਥ ਪੈਰ ਵਧੀਆ ਚੱਲਦੇ ਨੇ, ਕੋਈ ਧੌਣ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। Let's hope he will improve from near from now on. ਤੇ ਦਵਾਈਆਂ ਪਾ ਕੇ ਹੋਪਫੁਲੀ ਅਗਲੇ ਦੋ ਤਿੰਨ ਦਿਨਾਂ ਵਿੱਚ ਇਹਨੂੰ ਆਪਾਂ ਛੁੱਟੀ ਕਰ ਦਿਆਂਗੇ ਤੇ ਬਾਕੀ ਫਿਰ ਦਵਾਈ ਚੱਲਦੀ ਰਹੇਗੀ ਓਪੀਡੀ ਬੇਸਿਸ ਤੇ।
ਡਾਕਟਰ ਸਾਹਿਬ, ਜੇ ਦਿਓਲ ਹਸਪੀਟਲ ਨਾ ਆਉਂਦੇ, ਜਿੱਦਾਂ ਅ, ਅੰਮ੍ਰਿਤਸਰ ਜਾਂ ਕਿਤੇ ਹੋਰ ਲੈ
ਦੇਖੋ, ਇੱਥੇ ਸਾਡੇ ਕੋਲ ਦਸ ਮਿੰਟ ਜਾਂ ਪੰਦਰਾਂ ਮਿੰਟ ਦੇ ਅੰਦਰ ਪੁੱਜ ਗਏ। ਇਹੋ ਕੰਡੀਸ਼ਨ ਵਿੱਚ ਅਗਰ ਇਹ ਅੰਮ੍ਰਿਤਸਰ ਜਾਂਦੇ, ਜਿਹਦੇ ਵਿੱਚ ਡੇਢ ਦੋ ਘੰਟੇ, ਤਿੰਨ ਘੰਟੇ ਜ਼ਾਇਆ ਹੋ ਜਾਣੇ ਸੀ ਤੇ ਉਹਨਾਂ ਟਾਈਮ ਬਹੁਤ ਜ਼ਿਆਦਾ ਹੁੰਦਾ ਨਾ ਬ੍ਰੇਨ ਦਾ ਡੈਮੇਜ, ਜਿਸ ਕਰਕੇ ਇਹਨੇ ਹੋਸ਼ ਵਿੱਚ ਨਹੀਂ ਸੀ, ਕੋਮਾ ਵਿੱਚ ਸੀ, ਬਾਰ-ਬਾਰ ਦੌਰੇ ਪੈ ਰਹੇ ਸੀ, ਤਦ ਤੱਕ ਇਹਦਾ ਬ੍ਰੇਨ ਡੈਮੇਜ ਹੋ ਜਾਣਾ ਸੀ। ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਫਿਰ ਇਹਨੇ ਠੀਕ ਨਹੀਂ ਹੋਣਾ ਸੀ ਤੇ ਔਰ ਕੰਮ ਬਹੁਤ ਲੰਬਾ ਚੱਲਣਾ ਸੀ ਤੇ ਖਰਚਾ ਇਹਨਾਂ ਨੂੰ ਘੱਟ ਤੋਂ ਘੱਟ ਫਿਰ ਜਿੰਨਾ ਮਰਜ਼ੀ ਕਰ ਲੈਂਦੇ ਦਸ ਪੰਦਰਾਂ ਲੱਖ ਦਾ, ਬਟ ਇੰਪਰੂਵਮੈਂਟ ਨਹੀਂ ਹੋਣਾ ਸੀ। ਸੋ ਟਾਈਮ ਤੇ ਜਿੰਨੀ ਜਲਦੀ ਫੈਸਿਲਿਟੀ ਪ੍ਰੋਪਰ ਪਲੇਸ ਤੇ ਮਿਲ ਜਾਏ, ਉਹ ਬਹੁਤ ਵਧੀਆ ਹੈਗੀ। ਹੋਪਫੁਲੀ ਕਿ ਆਪਾਂ ਆਲਰੇਡੀ ਬਹੁਤ ਸਾਰੇ ਪੇਸ਼ੈਂਟ ਇੱਥੇ ਟਰੀਟ ਕੀਤੇ ਹੋਏ ਨੇ, ਜਿਹੜੇ ਸਾਡੇ ਕੋਲ ਕੋਮਾ ਵਿੱਚ ਆਏ ਨੇ, ਹੈਡ ਇੰਜਰੀ ਆਏ ਨੇ, ਐਮਰਜੈਂਸੀ ਚ ਆਉਂਦੇ ਨੇ, ਸ਼ੌਕ ਵਿੱਚ ਆਉਂਦੇ ਨੇ। ਆਪਾਂ ਸਾਰਾ ਸਿਸਟਮ ਇਨ ਪਲੇਸ ਹੈਗਾ ਸਾਡੇ ਕੋਲ। ਇਮੀਡੀਏਟਲੀ ਆਪਾਂ ਜੋ ਚੀਜ਼ ਕਰਦੇ ਹਾਂ, ਜਿੰਨੀ ਜਲਦੀ ਉਹਦੀ ਟਰੀਟਮੈਂਟ ਮਿਲ ਜਾਏ, ਉਹ ਪੇਸ਼ੈਂਟ ਵਾਸਤੇ ਹਮੇਸ਼ਾ ਵਧੀਆ ਹੁੰਦਾ ਹੈ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਗੁਰਵਿੰਦਰਪਾਲ ਸਿੰਘ ਹੈ, ਮੈਂ ਨਿਊਰੋ ਸਰਜਨ ਹਾਂ। ਮੈਂ ਆਪਾਂ ਪਿਛਲੇ ਤਿੰਨ ਸਾਲ ਤੋਂ ਆਲਮੋਸਟ ਪੰਜਾਹ ਤੋਂ ਸੱਠ ਸਰਜਰੀਜ਼ ਇੱਥੇ ਆਪਰੇਟ ਕੀਤੇ ਹੋਏ ਨੇ। ਬਾਕੀ ਇਹ ਜਿਨ੍ਹਾਂ ਨੂੰ ਸਰਜਰੀ ਦੀ ਲੋੜ ਨਹੀਂ, ਉਹ ਆਲਮੋਸਟ ਰੋਜ਼ ਦੇ ਤਿੰਨ ਚਾਰ ਪੇਸ਼ੈਂਟ ਸਾਡੇ ਕੋਲ ਆਉਂਦੇ, ਜਿਨ੍ਹਾਂ ਨੂੰ ਲਕਵਾ ਹੁੰਦਾ, ਬ੍ਰੇਨ ਦੀ ਸਟ੍ਰੋਕ ਮਾਰ ਜਾਂਦੀ ਆ, ਕ- ਕਮਜ਼ੋਰੀ ਹੁੰਦੀ ਆ, ਟਰਾਮਾ ਹੁੰਦਾ, ਤੇ ਉਹ ਸਾਰੇ ਪੇਸ਼ੈਂਟ ਅਸੀਂ ਇੱਥੇ ਟਰੀਟ ਕਰਦੇ ਪਏ regularly, along with all emergencies, all other departments.